ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਿਤਪਾਲ ਸਿੰਘ ਪੰਨੂ, ਆਪ ਜੀ ਜਾਣਦੇ ਹੋ, ਕਈ ਸਿੱਖ ਸੰਸਥਾਵਾਂ ਨਾਲ ਜੁੜਿਆ ਹੋਇਆ ਹੈ। Ek Onkar Media ਦੇ ਰਾਹੀਂ ਵੀ ਗੁਰੂ ਸੰਗਤ ਦੀ ਸੇਵਾ ਜਿੰਨੀ ਹੋ ਪਾ ਰਹੀ ਹੈ ਕਰ ਰਹੀ ਹੈ। ਲੇਕਿਨ ਅੱਜ ਮੈਂ ਆਪ ਜੀ ਦੇ ਸਾਹਮਣੇ ਨਿਫਾ ਸੰਸਥਾ ਜਿਹੜੀ ਹੈ ਉਹਦੇ ਫਾਊਂਡਰ ਚੇਅਰਮੈਨ ਦੇ ਰੂਪ ਵਿੱਚ ਆਪ ਜੀ ਦੇ ਸਾਹਮਣੇ ਖੜਾ ਵਾਂ। ਹਾਲਾਂਕਿ ਮੈਂ ਦੋ ਦਿਨ ਪਹਿਲਾਂ ਵੀ ਇੱਕ ਲਾਈਵ ਵੀਡੀਓ ਪਾਈ ਸੀ, ਜਦੋਂ ਇੱਕ ਮੁੱਦਾ ਸਾਹਮਣੇ ਆਇਆ ਸੀ ਜਿਹਦੇ ਨਾਲ ਸਾਡਾ ਸਿੱਧਾ ਸਿੱਧਾ ਸੰਬੰਧ ਹੈ, ਲੇਕਿਨ ਉਸ ਦੇ ਬਾਵਜੂਦ ਕੁਝ ਸਵਾਲ ਚੁੱਕੇ ਗਏ, ਸੰਗਤ ਵੱਲੋਂ ਕੁਝ ਗੱਲਾਂ ਆਈਆਂ ਤੇ ਮੈਨੂੰ ਲੱਗਿਆ ਕਿ ਮੈਂ ਗੱਲ ਨੂੰ ਹੋਰ ਜਿਹੜਾ ਜ਼ਿਆਦਾ ਕਲੀਅਰ ਕਰ ਦਿਆਂ। ਬਾਈ ਤਰੀਕ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਕਿ ਜਿੱਥੇ ਡੇਰਾ ਕਾਰ ਸੇਵਾ ਵਿਖੇ ਕੁਝ ਬੱਚੇ ਜਿਹੜੇ ਨੇ ਉਹ ਆਪਣੇ ਕਲਚਰ ਦਾ ਪ੍ਰਦਰਸ਼ਨ, ਜਿਹਨੂੰ ਤੁਸੀਂ ਕਹਿ ਸਕਦੇ ਹੋ ਕਿ ਉਹਨਾਂ ਦਾ ਇੱਕ ਡਾਂਸ ਜਿਹੜਾ ਹੈ ਉਹ ਕਰ ਰਹੇ ਨੇ, ਆਪਣੇ ਕਲਚਰ ਦਾ ਪ੍ਰਦਰਸ਼ਨ ਕਰ ਰਹੇ ਨੇ। ਉਹਨੂੰ ਲੈ ਕੇ ਪੂਰੀ ਸੰਗਤ ਦੇ ਵਿੱਚ ਜਿਸ ਤਰੀਕੇ ਨਾਲ ਉਹ ਵੀਡੀਓ ਗਈ ਔਰ ਜਿਸ ਤਰੀਕੇ ਨਾਲ ਉਹਨੂੰ ਦੱਸਿਆ ਗਿਆ, ਸੰਗਤ ਦੇ ਵਿੱਚ ਰੋਸ ਆਇਆ ਔਰ ਇਹ ਲੱਗਿਆ ਕਿ ਜਿੱਦਾਂ ਗੁਰੂ ਘਰ ਦੇ ਅੰਦਰ ਜਿਹੜਾ ਹੈ, ਗੁਰੂ ਘਰ ਦੇ ਦੀਵਾਨ ਹਾਲ ਦੇ ਅੰਦਰ ਜਿਹੜਾ ਹੈ ਕੋਈ ਡਾਂਸ ਪ੍ਰੋਗਰਾਮ ਜਿਹੜਾ ਉਹ ਕਰਾਇਆ ਗਿਆ। ਸੋ ਇਸ ਚੀਜ਼ ਨੂੰ ਥੋੜ੍ਹਾ ਜਿਹਾ ਹੋਰ ਜ਼ਿਆਦਾ ਕਲੀਅਰ ਕਰਨ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰ ਦਿਆਂ ਕਿ ਗੁਰਬਾਣੀ ਕਹਿੰਦੀ ਹੈ, ਭੁੱਲਣਹਾਰ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੱਕ ਗੁਰੂ ਤੇ ਕਰਤਾਰ ਪਰਮਾਤਮਾ ਨੂੰ ਛੱਡ ਕੇ ਹਰ ਬੰਦਾ ਭੁੱਲਣਹਾਰ ਹੈ, ਹਰ ਬੰਦੇ ਤੋਂ ਗਲਤੀ ਹੁੰਦੀ ਹੈ। ਸੰਗਤ ਨੂੰ ਜਿੱਦਾਂ ਦੇ ਸੰਗਤ ਦੇ ਸੁਨੇਹੇ ਆ ਰਹੇ ਨੇ ਔਰ ਜਿੱਦਾਂ ਮੈਸੇਜ ਆ ਰਹੇ ਨੇ, ਉਹ ਤੋਂ ਲੱਗਦਾ ਹੈ ਕਿ ਇਹ ਬੜੀ ਵੱਡੀ ਗਲਤੀ ਹੋਈ ਹੈ। ਸੋ ਇਸ ਸੰਸਥਾ ਦਾ ਮੁਖੀ ਹੋਣ ਦੇ ਨਾਤੇ, ਇਸ ਪੂਰੇ ਪ੍ਰੋਗਰਾਮ ਦਾ ਆਰਗੇਨਾਈਜ਼ਰ ਹੋਣ ਦੇ ਨਾਤੇ ਮੈਂ ਆਪਣੀ ਗੱਲ ਰੱਖਣ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਹੱਥ ਜੋੜ ਕੇ ਸੰਗਤ ਤੋਂ ਇਸ ਚੀਜ਼ ਦੀ ਮਾਫੀ ਮੰਗਣਾ ਕਿ ਜੋ ਇਹ ਸੰਗਤ ਨੂੰ ਮਾੜਾ ਲੱਗਿਆ ਕਿ ਇਹ ਕੰਮ ਨਹੀਂ ਸੀ ਹੋਣਾ ਚਾਹੀਦਾ। ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਮੈਂ ਦਿਲੋਂ ਮਾਫੀ ਮੰਗਣਾ ਤੇ ਜੇ ਸੰਗਤ ਨੂੰ ਲੱਗਦਾ ਕਿ ਇਹਦੀ ਕੋਈ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲੱਗਦਾ ਜਾਂ ਸੰਗਤ ਨੂੰ ਲੱਗਦਾ ਕਿ ਇਹਦੀ ਕੋਈ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਤੇ ਦਾਸ ਉਸ ਸਜ਼ਾ ਨੂੰ ਵੀ ਭੁਗਤਣ ਨੂੰ ਤਿਆਰ ਹੈ, ਕਿਉਂਕਿ ਗੁਰੂ ਘਰ ਸੰਗਤ ਵੱਲੋਂ ਜਿਹੜੀ ਸਜ਼ਾ ਮਿਲਦੀ ਹੈ ਨਾ ਜੀ, ਉਹਨੂੰ ਭੁਗਤ ਕੇ ਵੀ ਬੰਦਾ ਜਿਹੜਾ ਹੈ ਕਿਧਰੇ ਨਾ ਕਿਧਰੇ ਸੁਰਖਰੂ ਹੀ ਹੁੰਦਾ, ਚੰਗੇ ਰਾਹੀ ਜਾਂਦਾ ਹੈ। ਸੋ ਅਗਰ ਕੋਈ ਸੰਗਤ ਜਿਹੜੀ ਹੈ ਇਹਦੀ ਕੋਈ ਸਜ਼ਾ ਲਗਾਉਣੀ ਚਾਹੇ, ਸੰਗਤ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਦੇ ਤੇ ਕੋਈ ਕਿਸੇ ਤਰ੍ਹਾਂ ਦੀ ਗੱਲ ਕਰਨਾ ਚਾਹਣ, ਦਾਸ ਹਾਜ਼ਰ ਹੈ। ਜਦੋਂ ਕਿਧਰੇ ਵੀ ਸੱਦਾ ਮਿਲੇਗਾ। ਕੱਲ੍ਹ ਪ੍ਰਧਾਨ ਸਾਹਿਬ ਦਾ ਫੋਨ ਆਇਆ ਸੀ, ਝਿੰਡਾ ਸਾਹਿਬ ਦਾ, ਕਿ ਅਸੀਂ ਕਮੇਟੀ ਬਣਾ ਰਹੇ ਹਾਂ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਜਦੋਂ ਕਮੇਟੀ ਕਹੇਗੀ ਆਪਾਂ ਸਾਹਮਣੇ ਪੇਸ਼ ਹੋ ਕੇ ਆਪਣੀ ਗੱਲ ਜਿਹੜੀ ਹੈ ਸ਼ਿੱਦਤ ਨਾਲ ਰੱਖਾਂਗੇ। ਪਰ ਇਸ ਮਾਫੀਨਾਮੇ ਦੇ ਨਾਲ ਨਾਲ ਔਰ ਇਸ ਸਜ਼ਾ ਦੀ ਪ੍ਰਵਾਨਗੀ ਦੇ ਨਾਲ ਨਾਲ ਕਿ ਜੋ ਸਜ਼ਾ ਲੱਗੇਗੀ ਮੈਂ ਭੁਗਤਣ ਨੂੰ ਤਿਆਰ ਹਾਂ, ਮੈਂ ਕੁਝ ਗੱਲਾਂ ਜ਼ਰੂਰ ਸਾਂਝੀਆਂ ਕਰਨਾ ਚਾਹੁੰਦਾ ਕਿ ਜਿਹਦੇ ਤੋਂ ਸੰਗਤ ਨੂੰ ਇਹ ਕਲੀਅਰ ਹੋ ਜਾਏ ਕਿ ਜਿਹੜਾ ਪ੍ਰਕਰਨ ਹੈ ਹੋਇਆ ਕਿਉਂ ਹੈ। ਸਾਡੇ ਨਿਫਾ ਦਾ ਜਿਹੜਾ ਸਿਲਵਰ ਜੁਬਲੀ ਹੈ, ਤੁਸੀਂ ਜਾਣਦੇ ਹੋ ਨਿਫਾ ਸਮਾਜਿਕ ਸੰਸਥਾ ਹੈ। ਅਸੀਂ ਬਲੱਡ ਡੋਨੇਸ਼ਨ ਦੇ ਫੀਲਡ ਦੇ ਵਿੱਚ ਸਮਾਜਿਕ ਬੁਰਾਈਆਂ ਦੇ ਖਿਲਾਫ, ਨਸ਼ੇ ਦੇ ਖਿਲਾਫ, ਭਰੂਣ ਹੱਤਿਆ ਦੇ ਖਿਲਾਫ ਬੜੇ ਲੰਬੇ ਸਮੇਂ ਤੋਂ ਲੜ ਰਹੇ ਹਾਂ। ਪੱਚੀ ਸਾਲ ਸਾਨੂੰ ਹੋ ਚੁੱਕੇ ਹੈ ਔਰ ਕੇਵਲ ਇਹਨਾਂ ਵਾਸਤੇ ਨਹੀਂ ਲੜ ਰਹੇ, ਅਸੀਂ ਗੁਰੂ ਘਰ ਦੇ ਕੀਰਤਨ ਦਰਬਾਰ ਵੀ ਆਪਣੀ ਸਮਾਜਿਕ ਸੰਸਥਾ ਵੱਲੋਂ ਕਰਵਾਏ। ਉਹ ਸਮਾਜਿਕ ਸੰਸਥਾ ਵੱਲੋਂ ਜਿਹੜੇ ਕੀਰਤਨ ਦਰਬਾਰ ਕਰਵਾਏ ਉਹ ਵਿਸ਼ਾ ਆਧਾਰਿਤ ਕਰਵਾਏ। ਜਿੱਦਾਂ ਔਰਤਾਂ ਦੀ ਬਰਾਬਰੀ ਵਾਸਤੇ ਅਸੀਂ ਵਿਸ਼ਾ ਰੱਖਿਆ ਸੀ ਸੋ ਕਿਉ ਮੰਦਾ ਆਖੀਏ। ਨਸ਼ਿਆਂ ਦੇ ਉੱਤੇ ਅਸੀਂ ਕੀਰਤਨ ਦਰਬਾਰ ਕਰਵਾਏ ਕਿ ਬਾਣੀ ਨਸ਼ਿਆਂ ਦੇ ਉੱਤੇ ਕੀ ਕਹਿੰਦੀ ਹੈ।
ਅਸੀਂ ਜਿਹੜਾ ਭਗਤਾਂ ਦੀ ਬਾਣੀ ਦੇ ਉੱਤੇ ਵੱਖ-ਵੱਖ ਕੀਰਤਨ ਦਰਬਾਰ ਕਰਵਾਏ ਤਾਂ ਕਿ ਸਭੇ ਸਾਂਝੀਵਾਲਤਾ ਦਾ ਉਪਦੇਸ਼ ਜਾਏ। ਸੋ ਸਾਡੀ ਸੰਸਥਾ ਜਿਹੜੀ ਹੈ, ਜਿੱਥੇ ਸਮਾਜਿਕ ਕੰਮ ਕਰਦੀ ਹੈ, ਉੱਥੇ ਗੁਰਬਾਣੀ ਤੇ Guru Itihas ਜਾਂ ਗੁਰੂ ਦੇ ਗੁਰੂ ਸਾਹਿਬ ਦੀ ਜਿਹੜੀ ਸਿੱਖਿਆ ਉਹਨੂੰ ਵੀ ਅੱਗੇ ਲੈ ਕੇ ਜਾਂਦੀ ਹੈ। ਗੁਰੂ ਨਾਨਕ ਸਾਹਿਬ ਦਾ ਜਦੋਂ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਸੀ, ਉਦੋਂ ਵੀ ਨਿਫਾ ਵੱਲੋਂ ਅਸੀਂ ਪਾਕਿਸਤਾਨ, ਇੰਡੀਆ, ਨੇਪਾਲ, ਬੰਗਲਾਦੇਸ਼, ਸ਼੍ਰੀਲੰਕਾ ਸਾਰਿਆਂ ਦੇ ਵਿੱਚ ਜਾ ਕੇ ਅਸੀਂ ਬਾਏ ਰੋਡ ਜਾ ਕੇ ਯਾਤਰਾ ਕੱਢ ਕੇ ਗੁਰੂ ਸਾਹਿਬ ਦੇ ਸਥਾਨਾਂ ਤੇ ਗਏ ਸਾਂ, ਜਗ੍ਹਾ ਜਗ੍ਹਾ ਬੂਟੇ ਲਾਏ ਸਨ ਤੇ ਗੁਰੂ ਸਾਹਿਬ ਦੇ ਸਥਾਨਾਂ ਦੇ ਸਾਰੀ ਸੰਗਤ ਨੂੰ ਦਰਸ਼ਨ ਕਰਾਏ ਸਨ। ਔਰ ਇਹਦੇ ਵਿੱਚ ਇਹ ਨਹੀਂ ਵੀ ਕੇਵਲ ਸਿੱਖ ਨੇ, ਸਾਡੀ ਇਸ ਸੰਸਥਾ ਦੇ ਵਿੱਚ ਹਿੰਦੂ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਵੀ ਨੇ, ਸਾਰੇ ਧਰਮਾਂ ਦੇ ਬੰਦੇ ਨੇ। ਤੇ ਉਹ ਸਾਰੇ ਧਰਮਾਂ ਦੇ ਬੰਦੇ ਜਦੋਂ ਅਸੀਂ ਕੋਈ ਗੁਰੂ ਘਰ ਦਾ ਕੰਮ ਕਰਨੇ ਆ ਤੇ ਨਾਲ ਜੁੜ ਕੇ ਕਰਦੇ ਆ। ਇਹ ਜਿਹੜਾ ਸਾਡਾ ਪ੍ਰੋਗਰਾਮ ਸੀ, ਇਹ ਸਾਡੀ ਸਿਲਵਰ ਜੁਬਲੀ ਸੀ, ਪੱਚੀ ਸਾਲ ਪੂਰੇ ਹੋਣ ਤੇ। ਜਿਹੜੇ ਮੁੱਖ ਪ੍ਰੋਗਰਾਮ ਸਨ ਉਹ ਦਿੱਲੀ ਭਾਰਤ ਮੰਡਪਮ ਵਿੱਚ ਸੀ ਤੇ ਕਰਨਾਲ ਦੋ ਦਿਨ ਦਾ ਪ੍ਰੋਗਰਾਮ ਗੋਲਡਨ ਮੂਮੈਂਟ ਸੀ। ਮੈਂ ਦੁਬਾਰਾ ਰਿਪੀਟ ਕਰ ਰਿਹਾ ਕਿਉਂਕਿ ਇਹ ਕਿਹਾ ਜਾ ਰਿਹਾ ਕਿ ਪ੍ਰੋਗਰਾਮ ਕਿਉਂ ਰੱਖਿਆ ਗਿਆ ਡੇਰਾ ਕਾਰ ਸੇਵਾ ਵਿਖੇ। ਡੇਰਾ ਕਾਰ ਸੇਵਾ ਵਿਖੇ ਕੋਈ ਪ੍ਰੋਗਰਾਮ ਨਹੀਂ ਰੱਖਿਆ ਗਿਆ, ਨਾ ਕੋਈ ਪ੍ਰੋਗਰਾਮ ਸੀ। ਸਾਡਾ ਦੋ ਦਿਨ ਦਾ ਪ੍ਰੋਗਰਾਮ ਗੋਲਡਨ ਮੂਮੈਂਟ ਵਿੱਚ ਸੀ, ਉਹਦੀ ਅਖਬਾਰਾਂ ਵਿੱਚ ਵੀ ਆਈ ਹੋਈ ਹੈ, ਤੁਸੀਂ ਪੜ੍ਹ ਸਕਦੇ ਹੋ। ਉੱਥੇ ਹਾਲੇ ਵੀ ਬੋਰਡ ਬੈਨਰ ਲੱਗੇ ਆ, ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਔਰ ਉਹਦੀਆਂ ਵੀਡੀਓ ਫੋਟੋ ਸਾਡੇ ਕੋਲ ਪਈਆਂ ਨੇ, ਕਿਸੇ ਵੀ ਜਥੇਬੰਦੀ ਨੂੰ ਚਾਹੀਦੀਆਂ ਹੋਣ, ਕਿਸੇ ਵੀ ਸੱਜਣ ਨੂੰ ਚਾਹੀਦੀਆਂ ਹੋਣ, ਉਹ ਸਾਡੇ ਕੋਲੋਂ ਲੈ ਸਕਦਾ। ਡੇਰਾ ਕਾਰ ਸੇਵਾ ਸਿਰਫ ਇੰਨਾ ਪ੍ਰੋਗਰਾਮ ਸੀ ਕਿਉਂਕਿ ਗਿਆਰਾਂ ਸੌ ਦੇ ਕਰੀਬ ਬੰਦਾ ਜਿਹੜਾ ਹੈ ਪੂਰੇ ਦੇਸ਼ ਵਿੱਚੋਂ ਆਇਆ ਸੀ ਤੇ ਗਿਆਰਾਂ ਸੌ ਬੰਦਾ ਜਿਹੜਾ ਪੂਰੇ ਦੇਸ਼ ਚੋਂ ਆਇਆ ਸੀ ਉਹਨੂੰ ਇੱਕ ਜਗ੍ਹਾ ਨਹੀਂ ਰੱਖਿਆ ਜਾ ਸਕਦਾ। ਅਸੀਂ ਕਰਨਾਲ ਦੀਆਂ ਸੱਤ ਅੱਠ ਧਰਮਸ਼ਾਲਾ, ਜਾਟ ਧਰਮਸ਼ਾਲਾ, ਕੰਬੋਜ ਧਰਮਸ਼ਾਲਾ, ਅਗਰਵਾਲ ਧਰਮਸ਼ਾਲਾ, ਬ੍ਰਾਹਮਣ ਧਰਮਸ਼ਾਲਾ, ਰਾਜਪੂਤ ਧਰਮਸ਼ਾਲਾ, ਸਾਰਸਵਤ ਬ੍ਰਾਹਮਣ ਧਰਮਸ਼ਾਲਾ, ਇਹ ਸਾਰੀਆਂ ਧਰਮਸ਼ਾਲਾ ਬੁੱਕ ਕੀਤੀਆਂ। ਨਾਲ ਹੀ ਅਸੀਂ ਜਿਹੜਾ ਹੈ ਕੁਝ ਇੱਕ ਦੋ ਜਿਹੜੇ ਕੁਝ ਠੀਕ ਠਾਕ ਬੰਦੇ ਸਨ ਉਹਨਾਂ ਵਾਸਤੇ ਹੋਟਲ ਵੀ ਸਾਨੂੰ ਬੁੱਕ ਕਰਨੇ ਪਏ। ਤੇ ਅਸੀਂ ਬਾਬਾ ਜੀ ਨੂੰ ਵੀ ਬੇਨਤੀ ਕੀਤੀ ਕਿ ਬਾਬਾ ਜੀ ਸੰਗਤ ਬਾਹਰੋਂ ਆ ਰਹੀ ਹੈ, ਕਿਉਂਕਿ ਗੁਰੂ ਘਰ ਦਾ ਦਰਬਾਰ ਤੇ ਸਾਰੇ ਲਈ ਖੁੱਲ੍ਹੇ ਹੈ ਨਾ। ਸੋ ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਇੱਕ ਤਾਂ ਸਾਨੂੰ ਇੱਥੇ ਕੁਝ ਕਮਰੇ ਚਾਹੀਦੇ ਹੈ, ਹਾਲ ਦੇ ਵਿੱਚ ਕੁਝ ਬੱਚੇ ਸੋ ਜਾਣ ਕਿਉਂਕਿ ਬੜੀ ਵੱਡੀ ਸੰਖਿਆ ਹੈ, ਸਾਰੀ ਜਗ੍ਹਾ ਐਡਜਸਟ ਕਰਨੀ ਔਖੀ ਹੋ ਰਹੀ ਹੈ, ਹਾਲ ਵਿੱਚ ਇਹਨਾਂ ਨੂੰ ਸੌਣ ਦੀ ਪ੍ਰਵਾਨਗੀ ਦਿੱਤੀ ਜਾਏ। ਬਾਬਾ ਜੀ ਨੇ ਕਿਹਾ ਵੀ ਸਾਡੇ ਕੋਲ ਉਹ ਬੱਚੇ ਰੁਕਣਾ ਜਿਹੜੇ ਕੋਈ ਨਸ਼ਾ ਪੱਤਾ ਨਾ ਕਰਦੇ ਹੋਣ, ਕਿਸੇ ਤਰ੍ਹਾਂ ਦਾ ਨਸ਼ਾ ਕਿਸੇ ਕੋਲ ਨਾ ਹੋਏ। ਅਸੀਂ ਕਿਹਾ ਜੀ ਬਾਬਾ ਜੀ ਇਹ ਜਿਹੜੇ ਬੱਚੇ ਆ ਰਹੇ ਨੇ ਇਹ ਨਸ਼ੇ ਦੇ ਖਿਲਾਫ ਲੜਨ ਵਾਲੇ ਬੱਚੇ ਨੇ ਤੇ ਸਾਡੇ ਕੈਂਪ ਦੇ ਵਿੱਚ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਕਿਸੇ ਬੱਚੇ ਕੋਲ ਕਿਸੇ ਤਰ੍ਹਾਂ ਦਾ ਵੀ ਨਸ਼ਾ ਮਿਲ ਗਿਆ ਉਹਨੂੰ ਉਸੇ ਟਾਈਮ ਕੈਂਪ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ, ਉਹਨੂੰ ਨਹੀਂ ਰਹਿਣ ਦਿੱਤਾ ਜਾਵੇਗਾ। ਇਹ ਅਸੀਂ ਇੰਸਟਰਕਸ਼ਨ, ਇਹ ਕੋਈ ਦੇਖਣਾ ਚਾਹੇ ਤਾਂ ਮੇਰੇ WhatsApp ਦੇ ਵਿੱਚ ਅੱਜ ਵੀ ਇੰਸਟਰਕਸ਼ਨ ਦੇ ਸਕਦੀਆਂ ਨੇ ਜਿਹੜੀ ਅੱਜ ਤੋਂ ਪੰਦਰਾਂ ਦਿਨ ਪੁਰਾਣੀਆਂ ਨੇ, ਕੋਈ ਨਵੀਆਂ ਨਹੀਂ ਪਾਈਆਂ। ਪੰਦਰਾਂ ਦਿਨ ਪਹਿਲਾਂ ਅਸੀਂ ਸਾਰਿਆਂ ਨੂੰ ਇੰਸਟਰਕਸ਼ਨ ਪਾਈ ਸੀ ਵੀ ਕਿਸੇ ਵੀ ਬੱਚੇ ਕੋਲ ਕੋਈ ਨਸ਼ਾ ਮਿਲਦਾ ਤੇ ਉਸੇ ਟਾਈਮ ਕੈਂਪ ਦੇ ਵਿੱਚੋਂ ਬਾਹਰ ਹੋ ਜਾਏਗਾ। ਸੋ ਇਹ ਸਾਰੀਆਂ ਇੰਸਟਰਕਸ਼ਨ ਤੋਂ ਬਾਅਦ ਬਾਬਾ ਜੀ ਨੇ ਕਿਹਾ ਕਿ ਠੀਕ ਹੈ, ਤੁਸੀਂ ਕੋਈ ਗੱਲ ਨਹੀਂ, ਬੱਚਿਆਂ ਨੂੰ ਰੋਕ ਦਿਓ। ਬੱਚੇ ਇੱਥੇ ਆ ਕੇ ਰੁਕੇ। ਫਿਰ ਸਾਡਾ ਪ੍ਰੋਗਰਾਮ ਸੀ ਕਿ ਅਸੀਂ ਭਾਈਚਾਰੇ ਦੀ ਇੱਕ ਨੈਸ਼ਨਲ ਇੰਟੀਗ੍ਰੇਸ਼ਨ ਰੈਲੀ ਕੱਢਣੀ ਹੈ। ਉਹ ਰੈਲੀ ਕਿੱਥੋਂ ਕੱਢੀ ਜਾਏ? ਤੁਸੀਂ ਜਾਣਦੇ ਹੋ ਸ਼ਹਿਰ ਸਾਰਾ ਖੁੱਦਿਆ ਪਿਆ, ਪੁਲ ਬਣ ਰਿਹਾ, ਕੋਈ ਐਸੀ ਕਾਮਨ ਜਗ੍ਹਾ ਨਹੀਂ ਜਿੱਥੇ ਸਾਰੇ ਇਕੱਠੇ ਹੋ ਸਕਣ। ਇਹ ਡੇਰਾ ਕਾਰ ਸੇਵਾ ਦਾ ਜਿਹੜਾ ਇਹ ਹਾਲ ਹੈ ਜਿੱਥੇ ਹੋਰ ਵੀ ਸਮਾਜਿਕ ਕੰਮ ਹੁੰਦੇ ਹੈ, ਇਹ ਹਾਲ ਅਜਿਹਾ ਹਾਲ ਹੈ ਜਿੱਥੇ ਲੋਕ ਜਿਹੜੇ ਇਕੱਠੇ ਹੋ ਸਕਦੇ ਹੈ। ਦੂਜੀ ਗੱਲ, ਸੱਤ ਅੱਠ ਧਰਮਸ਼ਾਲਾ ਦੇ ਵਿੱਚ ਸਵੇਰ ਦੇ ਲੰਗਰ ਦਾ ਇੰਤਜ਼ਾਮ ਕਰਨਾ ਬੜਾ ਔਖਾ ਸੀ। ਦਸ ਜਗ੍ਹਾ ਤੁਸੀਂ ਲੰਗਰ ਕਿਵੇਂ ਜਾ ਕੇ ਵੰਡੋਗੇ, ਦਸ ਜਗ੍ਹਾ ਹਲਵਾਈ ਕਿਵੇਂ ਬਿਠਾਓਗੇ? ਕਿਉਂਕਿ ਦੋ ਦਿਨ ਦਾ ਪ੍ਰੋਗਰਾਮ ਗੋਲਡਨ ਮੂਮੈਂਟ ਸੀ, ਬਾਕੀ ਤਾਂ ਪ੍ਰੋਗਰਾਮ ਉੱਥੇ ਚੱਲ ਜਾਣਾ ਸੀ ਵੀ ਲੰਚ, ਰਾਤ ਦਾ ਡਿਨਰ, ਅਗਲੇ ਦਿਨ ਦਾ ਬ੍ਰੇਕਫਾਸਟ, ਲੰਚ, ਡਿਨਰ ਸਾਰੇ ਇੱਕੋ ਜਗ੍ਹਾ ਕਰ ਲੈਂਦੇ। ਪਰ ਸਿਰਫ ਬਾਈ ਤਰੀਕ ਦੇ ਸਵੇਰ ਦੀ ਸਾਨੂੰ ਦਿੱਕਤ ਸੀ। ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਵੀ ਤੁਸੀਂ ਸਾਨੂੰ ਹਾਲ ਦੇ ਵਿੱਚ ਲੰਗਰ ਕਰਨ ਦੀ ਇਜਾਜ਼ਤ ਦਿਓ।
ਸਵੇਰੇ ਲੰਗਰ ਕਰਨਗੇ, ਬੱਚੇ ਇੱਥੇ ਇਕੱਠੇ ਹੋਣਗੇ, ਇੱਥੋਂ ਅਸੀਂ ਰੈਲੀ ਦੇ ਰੂਪ ਵਿੱਚ ਨਿਕਲ ਜਾਂਗੇ। ਸ਼ਹਿਰ ਦੀਆਂ ਸੜਕਾਂ ਤੇ ਅਸੀਂ ਭਾਈਚਾਰੇ ਦਾ ਮੈਸੇਜ ਦਿੰਦੇ ਹੋਏ ਗੋਲਡਨ ਮੂਮੈਂਟ ਜਾ ਕੇ ਖਤਮ ਕਰਾਂਗੇ, ਜਿੱਥੇ ਦੁਪਹਿਰ ਬਾਅਦ ਸਾਡਾ ਪ੍ਰੋਗਰਾਮ ਹੈ। ਅਸੀਂ ਉਹ ਪ੍ਰਵਾਨਗੀ ਜਿਹੜੇ ਹਾਲ ਦੀ ਲਈ ਸੀ ਸਿਰਫ ਲੰਗਰ ਵਾਸਤੇ ਤੇ ਇੱਥੋਂ ਵਿਦਾ ਹੋਣ ਵਾਸਤੇ ਲਈ ਹੈ, ਔਰ ਕਿਸੇ ਕੰਮ ਵਾਸਤੇ ਨਾ ਬਾਬਾ ਜੀ ਨੇ ਪ੍ਰਵਾਨਗੀ ਦਿੱਤੀ ਹੈ, ਨਾ ਅਸੀਂ ਲਈ ਹੈ। ਦੂਜੀ ਗੱਲ, ਬਾਬਾ ਜੀ ਇੱਥੇ ਸੀ ਵੀ ਨਹੀਂ, ਬਾਬਾ ਜੀ ਅਨੰਦਪੁਰ ਸਾਹਿਬ ਸੀ। ਜਿੱਦਣ ਬਾਈ ਤਰੀਕ ਨੂੰ ਇਹ ਗੱਲ ਹੋਈ ਹੈ, ਉਸ ਦਿਨ ਬਾਬਾ ਜੀ ਸਵੇਰੇ ਹੀ ਆਏ ਨੇ ਤੇ ਉਹ ਆਪਣੇ ਕਮਰੇ 'ਚ ਆਰਾਮ ਕਰ ਰਹੇ ਸਨ, ਕਿਉਂਕਿ ਉਹਨਾਂ ਦੀ ਤਬੀਅਤ ਵੀ ਠੀਕ ਨਹੀਂ ਰਹਿੰਦੀ, ਹੁਣ ਵੀ ਤਬੀਅਤ ਠੀਕ ਨਹੀਂ ਹੈ। ਉਹਨਾਂ ਦਾ ਕੋਈ ਇਸ ਮਸਲੇ ਨਾਲ ਲੈਣਾ ਦੇਣਾ ਨਹੀਂ ਹੈ, ਨਾ ਉਹਨਾਂ ਨੂੰ ਪਤਾ ਕਿ ਬਾਹਰ ਕੀ ਹੋਇਆ ਔਰ ਬਾਹਰ ਕੀ ਹੋਇਆ ਔਰ ਕਿਉਂ ਕਰਵਾਇਆ ਗਿਆ, ਇਹ ਵੀ ਹੁਣ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਿਸ ਵੀਰ ਨੇ ਇਹ ਵੀਡੀਓ ਵਾਇਰਲ ਕੀਤੀ ਹੈ, ਉਹ ਵੀਰ ਦਾ ਇੱਕ ਸਾਲ ਪਹਿਲਾਂ ਵਿਆਹ ਸੀ। ਮੈਂ ਉਹਦੀ ਮਦਦ ਵੀ ਕੀਤੀ, ਉਹਨੇ ਮੇਰੇ ਕੋਲ ਪੈਸੇ ਉਧਾਰ ਮੰਗੇ, ਮੈਂ ਉਹਨੂੰ ਪੈਸੇ ਉਧਾਰ ਦਿੱਤੇ। ਉਹਨੇ ਇਹ ਕਹਿ ਕੇ ਉਧਾਰ ਲਏ ਕਿ ਮੈਂ ਪੰਦਰਾਂ ਦਿਨਾਂ 'ਚ ਤੁਹਾਡੇ ਪੈਸੇ ਵਾਪਸ ਕਰ ਦਿਆਂਗਾ। ਉਹਨੇ ਮੇਰੇ ਪੈਸੇ ਵਾਪਸ ਨਹੀਂ ਕੀਤੇ, ਇੱਕ ਸਾਲ ਹੋ ਗਿਆ। ਜਦੋਂ ਪੈਸੇ ਮੰਗਣਾ ਵਾ ਉਦੋਂ ਅੱਜ ਦੇਣਾ ਭਾਜੀ, ਕੱਲ੍ਹ ਦੇਣਾ ਭਾਜੀ, ਅੱਜ ਦੇਣਾ ਭਾਜੀ, ਕੱਲ੍ਹ ਦੇਣਾ ਭਾਜੀ। ਉਹਨੂੰ ਇਸ ਗੱਲ ਦੀ ਅੰਦਰ ਖੁੰਦਕ ਹੈ ਕਿ ਭਾਜੀ ਮੇਰੇ ਕੋਲ ਦਿੱਤੇ ਹੋਏ ਪੈਸੇ ਵਾਪਸ ਕਿਉਂ ਮੰਗਣ ਡਏ ਨੇ। ਉਹ ਇੱਕ ਚੈਨਲ ਵੀ ਚਲਾਉਂਦਾ ਹੈ। ਜਦੋਂ ਇੱਥੇ ਸਾਰੇ ਲੋਕ ਇਕੱਠੇ ਹੋਏ ਆ, ਸਾਰੇ ਆਪਣੀ ਆਪਣੀ ਡਰੈਸ 'ਚ ਸਨ। ਅਸਾਮ ਵਾਲੇ ਨੇ ਆਪਣੀ ਡਰੈਸ ਪਾਈ ਸੀ, ਬੰਗਾਲ ਵਾਲੇ ਨੇ ਆਪਣੀ ਪਾਈ ਸੀ, ਨਾਰਥ ਈਸਟ ਨਾਗਾਲੈਂਡ ਦੇ ਬੱਚਿਆਂ ਨੇ ਆਪਣੀ ਡਰੈਸ ਪਾਈ ਸੀ, ਕਿਉਂਕਿ ਸਭ ਵਿਖਾਉਣਾ ਚਾਹੁੰਦੇ ਵੀ ਸਾਡੀ ਡਰੈਸ ਕੀ ਹੈ। ਸੜਕਾਂ ਜਦੋਂ ਨਿਕਲੇ ਪਤਾ ਲੱਗੇ, ਸਾਰਿਆਂ ਦੇ ਹੱਥ 'ਚ ਆਪਣੇ ਆਪਣੇ ਸਟੇਟ ਦੇ ਬੈਨਰ ਵੀ ਸਨ। ਉਹ ਵੀਰ ਨੇ ਸ਼ਰਾਰਤ ਕੀਤੀ, ਸ਼ਰਾਰਤ ਕਰਕੇ ਉਹ ਦੋ ਤਿੰਨ ਗਰੁੱਪਾਂ ਕੋਲ ਗਿਆ, ਜਿਹੜੇ ਗਰੁੱਪਾਂ ਨੂੰ ਇੱਥੇ ਦੇ ਬਾਰੇ ਨਹੀਂ ਪਤਾ ਵੀ ਇੱਥੇ ਕੀ ਕਰਨਾ ਹੈ। ਦੂਜੀ ਗੱਲ ਇੱਕ ਹੋਰ ਦੱਸਦੇ ਹਾਂ, ਇੱਥੇ ਕੋਈ ਡੀਜੇ ਨਹੀਂ ਸੀ ਲੱਗਾ ਹੋਇਆ, ਕੋਈ ਸਾਊਂਡ ਸਿਸਟਮ ਨਹੀਂ ਸੀ ਲੱਗਾ ਹੋਇਆ। ਜੇ ਕੋਈ ਸਾਊਂਡ ਸਿਸਟਮ ਲੱਗਾ ਹੁੰਦਾ, ਡੀਜੇ ਹੁੰਦਾ, ਫਿਰ ਤੇ ਕਿਹਾ ਜਾਂਦਾ ਵੀ ਇੱਥੇ ਨੱਚਣ ਗਾਣ ਦਾ ਪ੍ਰੋਗਰਾਮ ਸੀ। ਨਾ ਕੋਈ ਡੀਜੇ ਸੀ, ਨਾ ਕੋਈ ਸਾਊਂਡ ਸੀ, ਨਾ ਕੋਈ ਗਾਣਾ ਇੱਥੇ ਚੱਲਿਆ। ਉਸੇ ਵੀਰ ਨੇ ਜਿਹਨੇ ਇਹ ਵੀਡੀਓ ਵਾਇਰਲ ਕੀਤੀ ਹੈ, ਉਹ ਦੋ ਤਿੰਨ ਗਰੁੱਪਾਂ ਕੋਲ ਗਿਆ, ਜਾ ਕੇ ਉਹਨਾਂ ਨੂੰ ਕਿਹਾ ਕਿ ਆਪਣਾ ਕਲਚਰ ਵਿਖਾਓ। ਜੋ ਸਾਨੂੰ ਹੁਣ ਪੂਰੀ ਜਦੋਂ ਆਪਾਂ ਪੜਤਾਲ ਕੀਤੀ ਸਾਨੂੰ ਪਤਾ ਲੱਗਾ ਵੀ ਉਹ ਬੱਚਿਆਂ ਨੇ ਕੀਤਾ ਕਿਉਂ ਇੱਥੇ ਇਹੋ ਜਿਹਾ ਕੰਮ। ਉਸੇ ਵੀਰ ਨੇ ਜਾ ਕੇ ਉਹਨਾਂ ਬੱਚਿਆਂ ਨੂੰ ਉਹਨਾਂ ਅੱਗੇ ਕੈਮਰਾ ਕਰਕੇ ਆਪਣਾ ਔਰ ਇਹ ਕਿਹਾ ਕਿ ਆਪਣਾ ਕਲਚਰ ਵਿਖਾਓ। ਉਹਨਾਂ ਨੇ ਥੋੜ੍ਹੇ ਜਿਹੇ ਹੱਥ ਜਿਹੜੇ ਆ ਮਾਰੇ, ਕੋਈ ਵੀਡੀਓ ਗਾਣਾ ਨਹੀਂ ਚੱਲਿਆ, ਕੋਈ ਡੀਜੇ ਨਹੀਂ ਚੱਲਿਆ, ਲੇਕਿਨ ਉਹ ਸਾਰੇ ਇਕੱਠੇ ਹੋ ਕੇ ਜਿਵੇਂ ਗੋਲਾ ਬਣਾ ਕੇ ਉਹਨਾਂ ਬੱਚਿਆਂ ਨੇ ਇੱਦਾਂ, ਤੁਸੀਂ ਵੀਡੀਓ 'ਚ ਦੇਖੋਗੇ ਹੱਥ ਆਪਸੇ ਕਰ ਰਹੇ ਹੈ ਔਰ ਖੜੇ ਹੋ ਰਹੇ ਆ। ਉਹਨੂੰ ਡਾਂਸ ਨਹੀਂ ਕਹਿੰਦੇ, ਚਲੋ ਤੁਸੀਂ ਉਹਨੂੰ ਡਾਂਸ ਵੀ ਮੰਨ ਲਓ, ਲੇਕਿਨ ਉਹ ਜਾਣ ਬੁੱਝ ਕੇ ਕਰਵਾਇਆ ਗਿਆ ਉਸੇ ਵੀਰ ਦੇ ਦੁਆਰਾ ਜਿਹਨੇ ਵੀਡੀਓ ਵਾਇਰਲ ਕੀਤੀ ਹੈ। ਲੇਕਿਨ ਇਹ ਚੀਜ਼ ਵੀ ਜਦੋਂ ਹੋਈ, ਉਹਨਾਂ ਬੱਚਿਆਂ ਨੇ ਥੋੜ੍ਹਾ ਜਿਹਾ ਕੀਤਾ, ਖੁਸ਼ੀ ਜ਼ਾਹਿਰ ਕੀਤੀ, ਖੁਸ਼ੀ ਦੇ ਵਿੱਚ ਚੀਕ ਵੀ ਮਾਰੀ। ਨਾਲ ਦੀ ਨਾਲ ਸੇਵਾਦਾਰ ਆਏ, ਆ ਕੇ ਉਹਨਾਂ ਨੂੰ ਡੱਕਤਾ ਕਿ ਬੇਟਾ ਇਹ ਕੰਮ ਇੱਥੇ ਨਹੀਂ ਕਰਨਾ, ਔਰ ਉਸੇ ਟਾਈਮ ਉਹ ਕੰਮ ਰੁਕ ਗਿਆ, ਉਸ ਤੋਂ ਬਾਅਦ ਨਹੀਂ ਹੋਇਆ। ਲੇਕਿਨ ਉਸ ਵੀਰ ਦੀ ਕਿਉਂਕਿ ਮਕਸਦ ਕੀ ਸੀ ਕਿ ਮੇਰੇ ਕੋਲ ਭਾਜੀ ਮੇਰੇ ਪੈਸੇ ਵਾਪਸ ਮੰਗਣ ਡਏ ਨੇ ਤੇ ਮੈਂ ਭਾਜੀ ਨੂੰ ਜਲੀਲ ਕਰਨਾ ਹੈ, ਉਹਨੇ ਜਾਣ ਬੁੱਝ ਕੇ ਉਹ ਵੀਡੀਓ ਆਪ ਬਣਵਾਈ, ਕਹਿ ਕੇ ਉਹਨਾਂ ਬੱਚਿਆਂ ਤੋਂ ਡਾਂਸ ਕਰਵਾਇਆ ਔਰ ਡਾਂਸ ਕਰਵਾ ਕੇ ਉਹਨਾਂ ਦੀ ਵੀਡੀਓ ਬਣਾ ਕੇ ਬਾਕੀ ਸਾਰੀ ਚੀਜ਼ ਕਿ ਸੇਵਾਦਾਰਾਂ ਨੇ ਆ ਕੇ ਡੱਕਿਆ। ਉਸੇ ਟਾਈਮ ਉਹ ਬੱਚੇ ਸ਼ਾਂਤ ਹੋ ਗਏ। ਉਸ ਤੋਂ ਬਾਅਦ ਕਿਸੇ ਨੇ ਕੋਈ ਅਜਿਹਾ ਕੰਮ ਨਹੀਂ ਕੀਤਾ, ਉਸ ਚੀਜ਼ ਨੂੰ ਹਾਈਲਾਈਟ ਨਹੀਂ ਕੀਤਾ, ਲੇਕਿਨ ਉਸ ਵੀਡੀਓ ਨੂੰ ਹਾਈਲਾਈਟ ਕਰਕੇ ਅੱਗੇ ਭੇਜਤਾ। ਔਰ ਅੱਗੇ ਜਿਸ ਵੀਰ ਨੇ ਆਪਣਾ ਨਾਲ ਆਡੀਓ ਮੈਸੇਜ ਪਾ ਕੇ ਸਾਰੀ ਜਗ੍ਹਾ ਭੇਜੀ, ਉਸ ਵੀਰ ਨੂੰ ਵੀ ਮੇਰੇ ਤੋਂ ਦਿੱਕਤ ਹੈ। ਦਿੱਕਤ ਇਹ ਹੈ ਕਿ ਇਲੈਕਸ਼ਨ ਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਇਲੈਕਸ਼ਨ 'ਚ ਖਲੋਤੇ ਸਨ। ਉਹਨਾਂ ਦੀ ਮੇਰੇ ਕੋਲ ਕਈ ਵਾਰੀ ਫੋਨ ਆਏ ਕਿ ਸਾਨੂੰ ਜਿਹੜਾ ਤੁਸੀਂ ਤੁਹਾਡਾ ਗਰੁੱਪ ਜਿਹੜਾ ਦੂਜੇ ਪਾਸੇ ਮਦਦ ਕਰਨ ਡਿਆ, ਸਾਨੂੰ ਮਦਦ ਕਰੋ। ਮੈਂ ਹੱਥ ਜੋੜ ਤੇ, ਵੀਰ ਜੀ ਮੈਂ ਤੁਹਾਡੇ ਵਾਲੇ ਇਲਾਕੇ 'ਚ ਆ ਹੀ ਨਹੀਂ ਰਿਹਾ, ਮੈਂ ਤਾਂ ਸਰਦਾਰ ਪੰਜਾਬ ਸਿੰਘ ਨਾਲ ਸਿਰਫ ਇੱਕੋ ਇਲਾਕਾ ਦੇਖਣ ਡਿਆ। ਮੈਂ ਤੁਹਾਡੇ ਇਲਾਕੇ 'ਚ ਨਾ ਆ ਰਿਹਾ, ਨਾ ਮੈਂ ਕਿਸੇ ਦੀ ਮਦਦ ਕਰ ਰਿਹਾ, ਨਾ ਮੈਂ ਕਿਸੇ ਦੇ ਵਿਰੋਧ 'ਚ ਜਾ ਰਿਹਾ। ਮੈਂ ਤੁਹਾਡੇ ਵਿਰੋਧ 'ਚ ਨਹੀਂ ਹੈਗਾ, ਲੇਕਿਨ ਮੈਂ ਤੁਹਾਡੇ ਇਲਾਕੇ 'ਚ ਆ ਹੀ ਨਹੀਂ ਰਿਹਾ ਕਿਉਂਕਿ ਮੇਰੀ ਉੱਥੇ ਹੈ ਵੀ ਨਹੀਂ ਗੀ।
ਸੋ ਕਿਧਰੇ ਨਾ ਕਿਧਰੇ ਉਸ ਚੀਜ਼ ਦੀ ਮਨ ਦੇ ਵਿੱਚ ਕਿੜ ਹੈ, ਮਨ ਦੇ ਵਿੱਚ ਖੁੰਦਕ ਹੈ। ਉਹਨਾਂ ਦੀਆਂ ਬੜੀਆਂ ਹੋਰ ਗੱਲਾਂ ਨੇ, ਮੌਕਾ ਆਉਣ ਤੇ ਮੈਂ ਉਹ ਸਾਰੀਆਂ ਸੰਗਤ ਦੇ ਸਾਹਮਣੇ ਲੈ ਕੇ ਆਵਾਂਗਾ ਕਿ ਸਿੱਖੀ ਦੇ ਨਾਮ ਤੇ ਕੀ ਕੁਝ ਹੋ ਰਿਹਾ ਹੈ, ਕਿੱਦਾਂ ਪੈਸੇ ਕਮਾਏ ਜਾ ਰਹੇ ਨੇ। ਮੈਂ ਗੱਲਾਂ ਲੈ ਕੇ ਆਵਾਂਗਾ ਸਾਰੀਆਂ ਸਾਹਮਣੇ, ਪਰ ਅੱਜ ਨਹੀਂ ਗੱਲ ਕਰਨਾ ਚਾਹੁੰਦਾ। ਅੱਜ ਮੈਂ ਸਿਰਫ ਆਪਣੀ ਗੱਲ ਕਰਨਾ ਚਾਹੁੰਦਾ, ਜੋ ਗਲਤੀ ਸਾਨੂੰ ਕਹੀ ਜਾ ਰਹੀ ਹੈ ਮੈਂ ਸਿਰਫ ਉਸ ਗਲਤੀ ਦੀ ਗੱਲ ਕਰਨਾ ਚਾਹੁੰਦਾ। ਸੋ ਉਹ ਜਿਹੜੀ ਵੀਡੀਓ ਸੀ, ਮੈਂ ਕਰਨਾਲ ਰਹਿੰਦਾ ਵਾਂ, ਉਹ ਰੋਜ਼ ਮੈਨੂੰ ਜਾਣਦੇ ਆ, ਮਿਲਦੇ ਆ, ਇੱਕ ਫੋਨ ਕਰਕੇ ਪੁੱਛ ਲੈਂਦੇ, ਵੀਰ ਜੀ ਇਹ ਹਰਕਤ ਹੋਈ ਹੈ, ਕਿਉਂ ਕੀਤੀ ਹੈ? ਜੇ ਮੈਂ ਕਹਿੰਦਾ ਕਿ ਠੀਕ ਹੈ ਭਾਜੀ, ਨਹੀਂ ਆਪਾਂ ਤਾਂ ਨਹੀਂ ਕੀਤੀ, ਜੋ ਕਰਨਾ ਕਰ ਲਓ, ਫਿਰ ਉਹਨੂੰ ਵਾਇਰਲ ਕਰਦੇ, ਅਕਾਲ ਤਖਤ ਸਾਹਿਬ ਤੇ ਭੇਜਦੇ, ਜਿਨ੍ਹਾਂ YouTube ਚੈਨਲਾਂ ਨੂੰ ਸਪੈਸ਼ਲ ਕਹਿ ਕਹਿ ਕੇ ਭੇਜੀਆਂ ਗਈਆਂ ਨੇ ਉਹਨਾਂ ਨੂੰ ਜਿਹੜਾ ਜੋ ਮਰਜ਼ੀ ਕਰਦੇ ਉਹ ਭੇਜਦੇ। ਇੱਕ ਵਾਰੀ ਮੇਰੇ ਨਾਲ ਗੱਲ ਤਾਂ ਕਰ ਲੈਂਦੇ। ਮੈਂ ਲੋਕਲ ਸਾਂ, ਸਿੱਖੀ ਕੰਮਾਂ ਵਾਸਤੇ ਹਮੇਸ਼ਾ ਅੱਗੇ ਰਹਿੰਦਾ ਵਾਂ। ਸਾਢੇ ਦਸ ਸਾਲ ਦੀ ਉਮਰ 'ਚ ਮੈਂ ਤਿਹਾੜ ਜੇਲ੍ਹ ਕੱਟ ਕੇ ਆਇਆ ਸਾਂ ਸਿੱਖੀ ਕੰਮਾਂ ਵਾਸਤੇ। ਹੁਣ ਵੀ ਜਿਹੜਾ ਸਰਕਾਰਾਂ ਨਾਲ ਕਈ ਵਾਰੀ ਮੱਥੇ ਆਪਾਂ ਲਾਉਂਦੇ ਹਾਂ, ਹੋਰ ਕਈ ਕੰਮ ਕਰਨੇ ਆ, ਸਿੱਖ ਮੁੱਦੇ ਚੁੱਕਣੇ ਆ, ਸਾਰਿਆਂ ਨੂੰ ਪਤਾ ਹੈ। ਜੇ ਉਹਨਾਂ ਦੇ ਮਨ 'ਚ ਕੋਈ ਮੇਰੇ ਪ੍ਰਤੀ ਜਾਂ ਇਸ ਕੰਮ ਦੇ ਪ੍ਰਤੀ ਕੋਈ ਭਾਵਨਾ ਸੀ, ਇੱਥੇ ਚਾਰ ਲੋਕਲ ਬੰਦੇ ਇਕੱਠੇ ਕਰਕੇ ਬੁਲਾ ਲੈਂਦੇ ਕਿ ਪ੍ਰਿਤਪਾਲ ਸਿੰਘ ਆ ਜਾ, ਇਹ ਗੱਲ ਹੋਈ ਹੈ ਭਾਈ, ਇਹਦਾ ਜਵਾਬ ਦੇ। ਜੇ ਮੈਂ ਜਵਾਬ ਤੋਂ ਭੱਜਦਾ, ਮੈਂ ਕਹਿੰਦਾ ਵੀ ਜੋ ਤੁਸੀਂ ਕਰਨਾ ਕਰ ਲਓ, ਮੈਨੂੰ ਤੁਹਾਡੀ ਕੋਈ ਪਰਵਾਹ ਨਹੀਂ, ਫਿਰ ਜੋ ਮਰਜ਼ੀ ਕਰਦੇ। ਲੇਕਿਨ ਉਹ ਇੱਕ ਸਾਜ਼ਿਸ਼ ਦੇ ਤਹਿਤ ਆਪਣੇ ਪਰਸਨਲ ਕਿੜ ਕੱਢਣ ਵਾਸਤੇ, ਜੋ ਉਹਨਾਂ ਦੇ ਮਨ ਦੇ ਵਿੱਚ ਮੇਰੇ ਪ੍ਰਤੀ ਕਿੜ ਹੈਗੀ ਹੈ, ਉਹ ਕੱਢਣ ਵਾਸਤੇ ਉਸ ਵੀਡੀਓ ਦੇ ਨਾਲ ਇੱਕ ਆਡੀਓ ਪਾ ਕੇ ਉਹਨੂੰ ਭੇਜਿਆ ਗਿਆ ਜਗ੍ਹਾ ਜਗ੍ਹਾ। ਔਰ ਉਸ ਤੋਂ ਬਾਅਦ ਕੁਝ ਉਹ ਤਾਕਤਾਂ ਜਿਨ੍ਹਾਂ ਦੇ ਖਿਲਾਫ ਮੈਂ ਕਈ ਵਾਰੀ ਆਪਣੇ ਚੈਨਲ ਤੇ ਖਬਰ ਚਲਾਈ ਹੋਈ ਹੈ, ਜਿਨ੍ਹਾਂ ਦੇ ਪੰਥ ਵਿਰੋਧੀ ਕੰਮਾਂ ਤੇ, ਜਿਨ੍ਹਾਂ ਦੀ ਕਮੇਟੀਆਂ ਵਿੱਚ ਰਹਿ ਕੇ ਕੀਤੇ ਹੋਏ ਘੁਟਾਲਿਆਂ ਦੇ ਉੱਤੇ ਮੈਂ ਕਈ ਵਾਰੀ ਖਬਰ ਚਲਾਈ ਹੈ, ਉਹਨਾਂ ਨੂੰ ਮੌਕਾ ਮਿਲ ਗਿਆ ਕਿ ਪ੍ਰਿਤਪਾਲ ਸਿੰਘ ਨੇ ਸਾਡੀ ਕਈ ਵਾਰੀ ਜਿਹੜੀ ਖਬਰ ਚਲਾਈ ਹੈ, ਇਹਨੂੰ ਹੁਣ ਧਸੀਏ ਆਪਾਂ। ਉਹਨਾਂ ਨੇ ਆਪਣਾ ਪੂਰਾ ਚੈਨਲ ਜਿਹੜਾ ਸਾਰਾ ਲਗਾਤਾ ਕਿ ਇਸ ਖਬਰ ਨੂੰ ਵੱਡੀ ਤੋਂ ਵੱਡੀ ਵਾਇਰਲ ਕਰ ਦਿਓ, ਪੂਰੇ ਦੇਸ਼ ਨੂੰ ਸੁਨੇਹਾ ਦੇ ਦਿਓ ਕਿ ਪਤਾ ਨਹੀਂ ਕਿੱਡਾ ਵੱਡਾ ਬੱਜਰ ਗੁਨਾਹ ਜਿਹੜਾ ਹੋ ਗਿਆ। ਔਰ ਉਹ ਖਬਰ ਇਸ ਤਰੀਕੇ ਨਾਲ ਲੋਕਾਂ ਵਿੱਚ ਦਿੱਤੀ ਗਈ। ਮੈਂ ਦੇਖ ਰਿਹਾ ਸਾਂ ਵੀਰ ਹਰਪ੍ਰੀਤ ਸਿੰਘ ਮੱਖੂ, ਉਹਨਾਂ ਨੇ ਮੇਰਾ ਇੰਟਰਵਿਊ ਲਿਆ, ਮੈਂ ਸਾਰੀ ਗੱਲ ਦੱਸੀ ਉਹਨਾਂ ਨੂੰ, ਧੰਨਵਾਦ ਉਹਨਾਂ ਦਾ ਕਿ ਉਹਨਾਂ ਨੇ ਮੇਰਾ ਪੱਖ ਜਿਹੜਾ ਉਹ ਲਿਆ ਔਰ ਉਮੀਦ ਹੈ ਉਹ ਰੱਖਣਗੇ ਵੀ। ਪਰ ਉਹਨਾਂ ਨੇ ਇੱਕ ਜਿਹੜੇ ਇੱਕ ਦੋ ਇੰਟਰਵਿਊ ਹੋਰ ਕੀਤੇ, ਉਸ ਇੰਟਰਵਿਊ ਦੇ ਵਿੱਚ ਜਿਨ੍ਹਾਂ ਪਤਵੰਤੇ ਸੱਜਣਾ ਦੇ ਇੰਟਰਵਿਊ ਲਏ ਗਏ, ਉਹਨਾਂ ਨੂੰ ਨੈਚੁਰਲੀ ਉਹ ਆਪਣੀ ਜਗ੍ਹਾ ਠੀਕ ਨੇ, ਮੈਂ ਉਹਨਾਂ ਨੂੰ ਗਲਤ ਨਹੀਂ ਕਹਿੰਦਾ, ਕਿਉਂਕਿ ਉਹਨਾਂ ਕੋਲ ਜਿਸ ਤਰੀਕੇ ਨਾਲ ਖਬਰ ਪਹੁੰਚਾਈ ਗਈ ਉਹਨਾਂ ਨੇ ਉਸ ਤਰ੍ਹਾਂ ਹੀ ਰਿਐਕਟ ਕਰਨਾ ਸੀ। ਉਹਨਾਂ ਕੋਲ ਖਬਰ ਇਸ ਤਰੀਕੇ ਨਾਲ ਗਈ ਕਿ ਜਿੱਦਾਂ ਗੁਰੂ ਘਰ ਦੇ ਅੰਦਰ ਦੀਵਾਨ ਹਾਲ ਦੇ ਅੰਦਰ ਨਾਚ ਗਾਣੇ ਦਾ ਪ੍ਰੋਗਰਾਮ ਕੀਤਾ ਗਿਆ ਹੋਵੇ, ਜਦ ਕਿ ਝੂਠ ਹੈ। ਲੇਕਿਨ ਉਹਨਾਂ ਦਾ ਗੁੱਸਾ ਜਾਇਜ਼ ਹੈ। ਉਹਨਾਂ ਗੁੱਸੇ ਵਿੱਚ ਇਸ ਤਰੀਕੇ ਨਾਲ ਵੀ ਕਹਿ ਦਿੱਤਾ ਕਿ ਸਾਡੇ ਨੌਜਵਾਨਾਂ ਨੂੰ ਹੁਣ ਸੁੱਖਾ ਸਿੰਘ ਮਹਿਤਾਬ ਸਿੰਘ ਬਣਨਾ ਪਏਗਾ। ਹਰ ਨੌਜਵਾਨ ਨੂੰ ਸੁੱਖਾ ਸਿੰਘ ਮਹਿਤਾਬ ਸਿੰਘ ਬਣਨਾ ਚਾਹੀਦਾ ਹੈ, ਸਾਨੂੰ ਵੀ ਬਣਨਾ ਚਾਹੀਦਾ ਹੈ। ਜੇ ਗੁਰੂ ਘਰ ਦੀ ਕਿਧਰੇ ਬੇਅਦਬੀ ਕਰਦਾ ਹੋਏ ਕੋਈ ਜਾਣਬੁੱਝ ਕੇ ਗੁਨਾਹ ਕਰਦਾ ਹੋਏ ਤੇ ਉਹਨੂੰ ਸੋਧਾ ਲਾਉਣਾ ਸਾਡਾ ਹੀ ਫਰਜ਼ ਬਣਦਾ ਹੈ। ਪਰ ਗੁਰੂ ਪਿਆਰਿਓ, ਕੀ ਆਪਾਂ ਨੌਜਵਾਨਾਂ ਨੂੰ ਸੁੱਖਾ ਸਿੰਘ ਮਹਿਤਾਬ ਸਿੰਘ ਬਣਨ ਦਾ ਹੋਕਾ ਇਸ ਕਰਕੇ ਦੇਣਾ ਵੀ ਕੋਈ ਗੱਲ ਸਾਹਮਣੇ ਆ ਗਈ, ਉਹਦੀ ਸੱਚਾਈ ਨਹੀਂ ਜਾਣਨੀ, ਉਹਦੀ ਪੜਚੋਲ ਨਹੀਂ ਕਰਨੀ, ਇਹ ਨਹੀਂ ਵੇਖਣਾ ਕਿ ਉਹ ਅਣਜਾਣੇ ਵਿੱਚ ਕੀਤੀ ਗਲਤੀ ਹੈ, ਜਾਣਬੁੱਝ ਕੇ ਕੀਤੀ ਗਈ ਗਲਤੀ ਹੈ ਜਾਂ ਜਾਣਬੁੱਝ ਕੇ ਕੀਤਾ ਗਿਆ ਕੋਈ ਬੜਾ ਵੱਡਾ ਬੱਜਰ ਗੁਨਾਹ ਹੈ। ਉਹ ਕੈਟੇਗਰੀ ਵਾਈਜ਼ ਤਾਂ ਕਰੋਗੇ। ਜੇ ਅਣਜਾਣੇ ਵਿੱਚ ਹੋਈ ਗਲਤੀ ਹੈ ਤਾਂ ਉਸ ਬੰਦੇ ਨੂੰ ਮੌਕਾ ਦਿਓਗੇ ਕਿ ਭਾਈ ਆ ਜਾ, ਆਪਣੀ ਗਲਤੀ ਦੀ ਮਾਫੀ ਮੰਗ ਲੈ, ਜਾਂ ਸਿੱਧਾ ਨੌਜਵਾਨਾਂ ਨੂੰ ਕਹਿ ਦਿਓਗੇ ਕਿ ਸੁੱਖਾ ਸਿੰਘ ਮਹਿਤਾਬ ਸਿੰਘ ਬਣ ਜਾ। ਭਾਈ ਜੇ ਤੁਹਾਨੂੰ ਲੱਗਦਾ ਕਿ ਐਡਾ ਵੱਡਾ ਬੱਜਰ ਗੁਨਾਹ ਸਾਡੇ ਕੋਲ ਹੋ ਗਿਆ ਹੈ ਤੇ ਕਿਸੇ ਨੌਜਵਾਨ ਦੀ ਜ਼ਿੰਦਗੀ ਕਾਹਨੂੰ ਰੋਲਦੇ ਹੋ ਸੁੱਖਾ ਸਿੰਘ ਮਹਿਤਾਬ ਸਿੰਘ ਬਣਾ ਕੇ? ਕਿਸੇ ਦਾ ਕੋਈ ਨੁਕਸਾਨ ਕਰੇਗਾ ਤੇ ਆਪ ਜਾ ਕੇ ਜੇਲ੍ਹ 'ਚ ਰਹੇਗਾ। ਤੁਸੀਂ ਮੈਨੂੰ ਹੀ ਹੁਕਮ ਕਰਾ ਦਿਓ ਅਕਾਲ ਤਖਤ ਸਾਹਿਬ ਤੋਂ ਕਿ ਪ੍ਰਿਤਪਾਲ ਸਿੰਘ ਤੂੰ ਬੱਜਰ ਗੁਨਾਹ ਕੀਤਾ ਹੈ ਤੇ ਤੇਰਾ ਸੀਸ ਨੌ ਆਪਾਂ ਸੁੱਖਾ ਸਿੰਘ ਮਹਿਤਾਬ ਸਿੰਘ ਮੁੰਡੇ ਭੇਜਣੇ ਉਹਨਾਂ ਲਾਹਣਾ ਹੈ, ਤੇ ਮੈਂ ਆਪ ਹੀ ਆਪਣਾ ਸੀਸ ਜਿਹੜਾ ਜਾ ਕੇ ਦਰਬਾਰ ਸਾਹਿਬ ਭੇਟ ਕਰ ਦਿਆਂਗਾ, ਅਕਾਲ ਤਖਤ ਸਾਹਿਬ ਤੇ ਆਪ ਹੀ ਭੇਟ ਕਰ ਦਿਆਂਗਾ। ਸਿੱਖੀ ਤੋਂ ਕਦੀ ਭੱਜਿਆ ਨਹੀਂ ਮੈਂ, ਲੇਕਿਨ ਅਜਿਹੇ ਕੰਮ ਨਾ ਕਰੋ।
ਕਿ ਆਪਣੇ ਨੌਜਵਾਨਾਂ ਨੂੰ ਤੁਸੀਂ ਆਪਣੀ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਸਾਰੀ ਉਮਰ ਸਿੱਖੀ ਕੰਮਾਂ ਵਾਸਤੇ ਲੜਦੇ ਰਹੇ ਨੇ, ਸਿੱਖੀ ਵਾਸਤੇ ਜੇਲ੍ਹਾਂ ਵੀ ਕੱਟਦੇ ਰਹੇ ਨੇ, ਉਹਨਾਂ ਦੇ ਖਿਲਾਫ ਤੁਸੀਂ ਬਿਨਾਂ ਗੱਲ ਦੀ ਸੱਚਾਈ ਜਾਣੇ ਤੁਸੀਂ ਗੱਲ ਨੂੰ ਐਡੀ ਵੱਡੀ ਹਵਾ ਦੇ ਦਿਓ ਕਿ ਤੁਸੀਂ ਉਹਨੂੰ ਇਹ ਬਣਾ ਦਿਓ ਕਿ ਪਤਾ ਨਹੀਂ ਉਹਨੇ ਕਿੱਡਾ ਵੱਡਾ ਗੁਨਾਹ ਕਰ ਲਿਆ, ਜਿਵੇਂ ਸਿੱਖੀ ਦਾ ਗੱਦਾਰ ਹੋਵੇ ਜਾਂ ਸਿੱਖੀ ਦਾ ਸਭ ਤੋਂ ਵੱਡਾ ਗੁਨਾਹਗਾਰ ਹੋ ਗਿਆ ਹੋਵੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਕੰਮ ਨਾ ਕਰੋ, ਆਪਣਾ ਇੱਕ ਮੈਕੈਨਿਜ਼ਮ ਬਣਾ ਲਓ। ਮੇਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਹੈ, ਮੈਂ ਉਹਨਾਂ ਨੂੰ ਚਿੱਠੀ ਲਿਖਣ ਜਾ ਰਿਹਾ, ਜੋ ਸਾਰੀ ਘਟਨਾਕ੍ਰਮ ਹੈ ਮੈਂ ਭੇਜ ਰਿਹਾ ਉਹਨਾਂ ਕੋਲ ਵੀ, ਹਰਿਆਣਾ ਕਮੇਟੀ, ਸ਼੍ਰੋਮਣੀ ਕਮੇਟੀ ਸਭ ਨੂੰ ਮੈਂ ਕਾਪੀ ਭੇਜਣ ਜਾ ਰਿਹਾ। ਮੇਰੀ ਬੇਨਤੀ ਹੈ ਇੱਕ ਮੈਕੈਨਿਜ਼ਮ ਬਣਾ ਦਿਓ, ਪੂਰੇ ਦੇਸ਼ ਤੇ ਦੁਨੀਆ ਵਿੱਚ ਕਿਧਰੇ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ, ਤੁਹਾਡੀ ਇੱਕ ਕਮੇਟੀ ਹੋਵੇ, ਉਸ ਕਮੇਟੀ ਦੀ ਜਾਂਚ ਹੋਵੇ। ਜਿੰਨਾ ਚਿਰ ਉਹ ਕਮੇਟੀ ਜਾਂਚ ਨਾ ਕਰਕੇ ਰਿਪੋਰਟ ਨਾ ਦੇਵੇ, ਓਨਾ ਚਿਰ ਸੋਸ਼ਲ ਮੀਡੀਆ ਤੇ ਕਿਸੇ ਬੰਦੇ ਨੂੰ ਜਲੀਲ ਨਾ ਕਰੋ, ਕਿਉਂਕਿ ਹੋ ਸਕਦਾ ਗੱਲ ਇੰਨੀ ਕੁ ਹੋਏ ਔਰ ਉਹਨੂੰ ਐਡਾ ਵੱਡਾ ਕਰਕੇ ਪੇਸ਼ ਕਰ ਦਿੱਤਾ ਗਿਆ ਹੋਵੇ। ਤੁਹਾਡਾ ਸੋਸ਼ਲ ਮੀਡੀਆ ਤੇ ਕੁਝ ਵਿਗੜਨਾ ਨਹੀਂ, ਤੁਸੀਂ ਗਾਲਾਂ ਕੱਢਣੀਆਂ ਨੇ, ਤੁਸੀਂ ਬੰਦੇ ਨੂੰ ਗੱਦਾਰ ਘੋਸ਼ਿਤ ਕਰ ਦੇਣਾ, ਬਾਅਦ ਚ ਨਿਕਲਣਾ ਕੁਝ ਨਹੀਂ ਉਸ ਗੱਲ ਦੇ ਵਿੱਚੋਂ। ਫਿਰ ਤੁਸੀਂ ਕਹਿਣਾ ਜੀ ਗੱਲ ਪਤਾ ਲੱਗ ਗਈ, ਗੱਲ ਛੋਟੀ ਜਿਹੀ ਸੀ, ਬੰਦੇ ਨੇ ਮਾਫੀ ਮੰਗ ਲਈ ਹੈ। ਲੇਕਿਨ ਉਹ ਬੰਦੇ ਨੂੰ ਜਿਹੜਾ ਤੁਸੀਂ ਪੂਰੀ ਦੁਨੀਆ ਜਲੀਲ ਕਰ ਦੇਣਾ, ਜਿਨ੍ਹਾਂ ਬੰਦਿਆਂ ਅੱਗੇ ਉਹ ਜਲੀਲ ਹੋ ਗਿਆ, ਉਹਨਾਂ ਕੋਲੋਂ ਦੁਬਾਰਾ ਸੱਚਾਈ ਨਹੀਂ ਜਾਣੀ ਕਿ ਸੱਚਾਈ ਨਿਕਲੀ ਕੀ ਹੈ। ਇੰਨੀ ਕੁ ਮੇਰੀ ਬੇਨਤੀ ਹੈ ਕਿ ਇਹਦੇ ਉੱਤੇ ਘੱਟੋ ਘੱਟ ਕੋਈ ਆਪਾਂ ਮੈਕੈਨਿਜ਼ਮ ਬਣਾ ਲਈਏ। ਕੋਈ ਗੁਨਾਹ ਕਰਦਾ, ਕੋਈ ਗਲਤੀ ਕਰਦਾ, ਉਹਨੂੰ ਸਜ਼ਾ ਲਾਓ। ਮੈਂ ਵੀ ਤਿਆਰ ਹਾਂ ਜੇ ਸਾਡੇ ਕੋਲ ਗਲਤੀ ਹੋਈ ਹੈ। ਇਹ ਪੂਰਾ ਪ੍ਰਕਰਨ ਜਿਹੜਾ ਹੋਇਆ, ਇਹਦੇ ਜਿੰਨੀ ਟੀਮ ਆਈ ਹੈ ਉਹ ਮੇਰੀ ਸੱਦੀ ਹੋਈ ਹੈ। ਇਸ ਪੂਰੇ ਪ੍ਰਕਰਨ ਦਾ ਆਰਗੇਨਾਈਜ਼ਰ ਮੈਂ ਵਾਂ, ਬਾਬਾ ਜੀ ਦਾ ਕੋਈ ਰੋਲ ਨਹੀਂ। ਬਾਬਾ ਜੀ ਆਰਾਮ ਨਾਲ ਅੰਦਰ ਕਮਰੇ 'ਚ ਰੈਸਟ ਕਰ ਰਹੇ ਨੇ, ਬਿਮਾਰ ਨੇ, ਅਨੰਦਪੁਰ ਸਾਹਿਬ ਤੋਂ ਸਵੇਰੇ ਆਏ ਨੇ, ਉਹਨਾਂ ਨਹੀਂ ਪਤਾ ਬਾਹਰ ਕੀ ਹੋਇਆ ਔਰ ਬਾਹਰ ਜੋ ਕੁਝ ਹੋਇਆ ਉਸ ਚੈਨਲ ਦੇ ਵੀਰ ਵੱਲੋਂ ਕੈਮਰੇ ਅੱਗੇ ਕਰਕੇ ਉਹਨਾਂ ਨੂੰ ਇਹ ਕਹਿ ਕੇ ਕਿ ਆਪਣਾ ਕਲਚਰ ਦਿਖਾਓ, ਜਾਣਬੁੱਝ ਕੇ ਰਿਕਾਰਡ ਕੀਤਾ ਗਿਆ ਹੈ ਡਿਫੇਮ ਕਰਨ ਵਾਸਤੇ, ਬਦਨਾਮ ਕਰਨ ਵਾਸਤੇ। ਚੰਗਾ ਹੁੰਦਾ ਮੌਕੇ ਤੇ ਸਾਡੇ ਕੋਲ ਸਵਾਲ ਕਰ ਲੈਂਦਾ ਕਿ ਵੀਰ ਜੀ ਤੁਹਾਡੇ ਬੱਚੇ ਇਹ ਕਰਨ ਡੇ ਨੇ, ਅਸੀਂ ਉਹਨੂੰ ਮੌਕੇ ਤੇ ਜਵਾਬ ਦਿੰਦੇ ਵੀ ਕਿਉਂ ਕਰ ਰਹੇ ਨੇ, ਗਲਤ ਕਰ ਰਹੇ ਨੇ ਕਿ ਸਹੀ ਕਰ ਰਹੇ ਨੇ। ਲੇਕਿਨ ਇਹ ਕਰਨ ਦੀ ਬਜਾਏ ਇਹਨੂੰ ਹੋਰ ਮੁੱਦਾ ਬਣਾਇਆ ਗਿਆ। ਮੇਰੀ ਇੰਨੀ ਸੰਗਤ ਨੂੰ ਬੇਨਤੀ ਹੈ ਕਿ ਇਹ ਸੱਚਾਈ ਹੈ ਜੋ ਮੈਂ ਤੁਹਾਡੇ ਸਾਹਮਣੇ ਲਿਆ ਰਿਹਾ। ਇਸ ਸੱਚਾਈ ਨੂੰ ਮੈਂ ਗੁਰੂ ਘਰ 'ਚ ਖੜਾ ਹੋ ਕੇ ਵੀ ਕਹਿਣ ਨੂੰ ਤਿਆਰ ਹਾਂ, ਸੰਗਤ ਸੱਦੇ ਸੰਗਤ 'ਚ ਖੜੇ ਹੋਣ ਨੂੰ ਤਿਆਰ ਹਾਂ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਏਗਾ ਅਕਾਲ ਤਖਤ ਸਾਹਿਬ ਤੇ ਜਾ ਕੇ ਵੀ ਖੜੇ ਹੋ ਕੇ ਕਹਿਣ ਨੂੰ ਤਿਆਰ ਹਾਂ। ਜਿੱਥੇ ਗਲਤੀ ਹੈ ਹੱਥ ਜੋੜ ਕੇ ਮਾਫੀ, ਜਿੱਥੇ ਗਲਤੀ ਹੈ ਜੋ ਸਜ਼ਾ ਸੰਗਤ ਲਾਏਗੀ ਉਹ ਸਜ਼ਾ ਪ੍ਰਵਾਨ ਹੈ। ਲੇਕਿਨ ਇਹ ਜ਼ਰੂਰ ਕਵਾਂਗਾ ਕਿ ਅਣਜਾਣੇ ਵਿੱਚ ਅਗਰ ਬੱਚੇ ਬਾਹਰੋਂ ਆਏ ਨੇ, ਦੂਜੀਆਂ ਸਟੇਟਾਂ ਤੋਂ ਬੱਚੇ ਆਏ ਨੇ, ਇੱਕ ਗਲਤੀ ਹੋ ਗਈ ਹੈ, ਉਹਨੂੰ ਐਡਾ ਵੱਡਾ ਬੱਜਰ ਗੁਨਾਹ ਨਾ ਬਣਾ ਦਿਓ ਕਿ ਉਹ ਬੜਾ ਚੰਗਾ ਸੁਨੇਹਾ ਲੈ ਕੇ ਗਏ ਨੇ ਕਿ ਗੁਰੂ ਘਰ ਦੇ ਵਿੱਚ ਸਾਨੂੰ ਲੰਗਰ ਮਿਲਿਆ, ਗੁਰੂ ਘਰ 'ਚ ਸਾਨੂੰ ਸਤਿਕਾਰ ਮਿਲਿਆ, ਸੇਵਾਦਾਰਾਂ ਨੇ ਸਾਨੂੰ ਬੜਾ ਪਿਆਰ ਦਿੱਤਾ ਉੱਥੇ ਕਿ ਬੜੇ ਵਧੀਆ ਤੁਸੀਂ ਚੰਗੇ ਲੱਗ ਰਹੇ ਹੋ, ਮਤਲਬ ਬਹੁਤ ਸੋਹਣੇ ਤਰੀਕੇ ਨਾਲ ਸਾਨੂੰ ਇੱਥੋਂ ਸਤਿਕਾਰ ਮਿਲਿਆ, ਸਾਨੂੰ ਇੱਥੋਂ ਵਿਦਾਈ ਮਿਲੀ। ਤੇ ਹੁਣ ਜਦੋਂ ਸੋਸ਼ਲ ਮੀਡੀਆ ਦੇ ਥਰੂ, ਕਿਉਂਕਿ ਮੈਂ ਵੀ ਲਾਈਵ ਹੋਇਆ ਵਾਂ, ਮੇਰੇ ਨਾਲ ਬੱਚੇ ਜੁੜੇ ਹੋਏ ਨੇ, ਕੱਲ੍ਹ ਦੀ ਜਿਹੜੀ ਮੈਂ ਲਾਈਵ ਸੀ ਉਹਦੇ ਥੱਲੇ ਬੜਿਆਂ ਦੇ ਕਮੈਂਟ ਆਏ ਨੇ। ਕੱਲ੍ਹ ਨੂੰ ਉਹ ਬੱਚੇ ਕੀ ਸੁਨੇਹਾ ਲੈ ਕੇ ਜਾਣਗੇ ਕਿ ਇੱਕ ਪਾਸੇ ਸਾਨੂੰ ਲੰਗਰ ਛਕਾਇਆ, ਦੂਜੇ ਪਾਸੇ ਸਾਡੇ ਕੋਲ ਇੱਕ ਛੋਟੀ ਜਿਹੀ ਗਲਤੀ ਹੋ ਗਈ, ਉਹਦੇ ਉੱਤੇ ਸਾਨੂੰ ਪਤਾ ਨਹੀਂ ਕੀ ਕੁਝ ਗਾਲਾਂ ਕੱਢੀਆਂ ਜਾ ਰਹੀਆਂ ਨੇ। ਸੋ ਹੱਥ ਜੋੜ ਕੇ ਬੇਨਤੀ ਹੈ ਨਾ ਕਰੋ, ਮੈਂ ਤੁਹਾਡਾ ਗੁਨਾਹਗਾਰ ਹਾਂ, ਇਸ ਟੀਮ ਦਾ ਲੀਡਰ ਹੋਣ ਦੇ ਨਾਤੇ ਮੈਨੂੰ ਜਿੱਥੇ ਖੜਾ ਕਰਨਾ ਖੜਾ ਕਰੋ, ਦਾਸ ਹਾਜ਼ਰ ਹੈ। ਬਸ ਇੰਨੀਆਂ ਕੁ ਬੇਨਤੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।